ਰਾਮ ਸੇ ਕਾਲੂ ਜੀ ਪਹਿਲੇ ਉਹ ਮੈਂ ਆਪ ਜੀ ਦੇ ਮੀਡੀਆ ਰਹਿ ਸਾਰਿਆਂ ਨੂੰ ਵਧਾਈ ਦੇਣੀ ਚਾਹੁੰਨਾ ਲੱਖ ਲੱਖ ਵਧਾਈ ਹੋਏ ਪਹਿਲੇ ਪ੍ਰਕਾਸ਼ ਦੀ ਗੁਰੂ ਰਾਮਦਾਸ ਜੀ ਦੀਆਂ ਬੜੀਆਂ ਕਿਰਪਾ ਵਾ ਠਾਠਾ ਮਾਰਦਾ ਇਕੱਠ ਤੁਹਾਨੂੰ ਦੇਸੀ ਰਿਹਾ ਹੋ ਕਿਤਾ ਸੰਗਤਾਂ ਆ ਰਹੀਆਂ ਤੇ ਜਾ ਰਹੀਆਂ ਨੇ ਬਹੁਤ ਅੱਜ ਤੋਂ ਇਕੱਠ ਦੀ ਜਿਹੜੀ ਆ ਬੜੀ ਮਾੜੀ ਪਰਮਾਤ ਰਹੀ ਆ ਸੋ ਇਹ ਤੋਂ ਵੇਖਣ ਨੇ ਦਰਪਾਲ ਸਾਹਿਬ ਦੇ ਚ ਇਸੇ ਤਰ੍ਹਾਂ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਆ ਪਹਿਲੇ ਪ੍ਰਕਾਸ਼ ਦੇ ਦਿਹਾੜੇ ਨੂੰ ਮੁੱਖ ਰੱਖਦੇ ਆ ਲੋਕਾਂ ਨੇ ਬਹੁਤ ਤੇਰੀ ਪ੍ਰਬੰਧ ਕੀਤੇ ਗਏ ਆ ਜਿੱਥੇ ਲੋਕਾਂ ਨੇ ਆਪਣੇ ਬੂਹੇ ਅੰਦਰ ਪੱਖੇ ਲਾਏ ਆ ਵੀ ਗਰਮੀ ਨਾ ਮਹਿਸੂਸ ਹੋਏ ਘਰਾਂ ਦੇ ਦਰਵਾਜ਼ੇ ਖੋਲ ਦਿੱਤੇ ਗਏ ਨੇ ਵੀ ਆਓ ਸਾਡੇ ਘਰਾਂ 'ਚ ਆਰਾਮ ਕਰੋ ਦਰਬਾਰ ਤੋਂ ਵੱਧ ਸੰਤਾਂ ਨੂੰ ਆਪਣੇ ਘਰਾਂ 'ਚ ਠਰੌਂਦੇ ਨੇ ਫਿਰ ਇਹ ਪਹਿਲੇ ਪ੍ਰਕਾਸ਼ਵਾਜ ਦੇ ਤੇ ਪ੍ਰਸ਼ਾਦਾ ਪਾਣੀ ਪਕਾ ਕੇ ਤਿਆਰ ਕਰਕੇ ਛਕਾ ਕੇ ਉਹਨਾਂ ਘਰਾਂ ਤੋਂ ਲੈ ਕੇ ਆਉਂਦੇ ਨੇ ਇਸੇ ਤਰ੍ਹਾਂ ਦਰਬਾਰ ਸਾਹਿਬ ਜਾਣੀਏ ਇੱਥੇ ਵੀ ਬੜੇ ਸਚੇਰੇ ਪ੍ਰਬੰਧ ਕੀਤੇ ਗਏ ਨੇ ਜਿੱਥੇ ਸਰਾਵਾਂ ਦਾ ਪ੍ਰਬੰਧ ਕੀਤਾ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਉਥੇ ਇਥੇ ਦੇਸ਼ ਵਿਦੇਸ਼ਾਂ ਤੋਂ ਲਿਆ ਕੇ ਪ੍ਰਧਾਨ ਜੀ ਹੁਣਾਂ ਨੇ ਬੂਟੇ ਇਹੋ ਜਿਹੇ ਫੁੱਲ ਲਾਏ ਆ ਉਹਨਾਂ ਦੀਆਂ ਇੰਨੀਆਂ ਸੁਗੰਧੀਆਂ ਆ ਵੀ 4 ਦਿਨ ਲੱਥੋ ਜਾਣ ਤੋਂ ਬਾਅਦ ਵੀ ਚੀਜ਼ ਸੁਗੰਧੀਆਂ ਆਉਂਦੀਆਂ ਰਹਿੰਦੀਆਂ ਅੱਜ ਉਹ ਅੰਦਰ ਲੱਗਣ ਰਹੇ ਨੇ ਬਾਹਰ ਤੱਕ ਸੁਗੰਧੀਆਂ ਆ ਰਹੀਆਂ ਵੱਖਰੇ ਵੱਖਰੇ ਭਾਂਤਾਂ ਦੇ ਜਿਹੜੇ ਫੁੱਲ ਆ ਉਹ ਲਿਆ ਕੇ ਲਾਏ ਗਏ ਨੇ ਅਸੀਂ ਘਰ ਬੈਠੇ ਸੰਤਾਂ ਨੂੰ ਆਣੇ ਆ ਇਹੋ ਜਿਹੇ ਨਜ਼ਾਰਾ ਨਹੀਂ ਘੱਲ ਬਣਾ ਆਂਦੇ ਜਦੋਂ ਪਾਦਸ਼ਾਹ ਦਾ ਪ੍ਰਕਾਸ਼ ਆਉਂਦਾ ਵਾ 33 ਕਰੋੜ ਦੇਵਤਾ ਜਿਹੜਾ ਵਾ ਉਹ ਆਣ ਕੇ ਦਰਸ਼ਨ ਕਰਦੇ ਨੇ ਉਹ ਫੁੱਲ ਪਰ ਸੌਂਦੇ ਨੇ ਗੁਰੂਬਾਰ ਸੇ ਵੀ ਬੜੀ ਪਾਰਸ਼ਾਹ ਕਿਰਪਾ ਵਾ ਜਦੋਂ ਉਥੋਂ ਨਗਰ ਕੀਤਾ ਤੋਤਾ ਵਾ ਉਤੋਂ ਵੇਖਣ ਵਾਲਾ ਇਕੱਠ ਹੁੰਦਾ ਵਾ ਗਲੀਆਂ ਦੇ ਵਿੱਚੋਂ ਨੰਗਿਆਂ ਨਹੀਂ ਜਾਂਦਾ ਤੇਲ ਮਾਰਿਆ ਪੁੰਝੇ ਨਹੀਂ ਪੈਂਦਾ ਐਨੀਆਂ ਸੰਗਤਾਂ ਜੁੜ ਜਾਂਦੀਆਂ ਨੇ ਪਹਿਲੇ ਪ੍ਰਕਾਸ਼ ਦੇ ਦਿਹਾੜੇ ਤੇ ਤੇ ਉੱਥੇ ਦਰਬਾਰ ਸਾਹਿਬ ਮੈਨੇਜਰ ਸਾਹਿਬ ਵੱਲੋਂ ਬੜਾ ਸੋਹਣਾ ਸਜੇਰੇ ਪ੍ਰਬੰਧ ਕੀਤੇ ਗਏ ਸਰਦਾਰ ਭਗਵਾਨ ਸੋਹਣਾ ਵੱਲੋਂ ਬਹੁਤ ਵਧੀਆ ਲੱਗਾ ਵਾ ਮਨ ਬੜਾ ਗੱਦਗੱਦ ਹੋਇਆ ਵਾ ਇਸ ਦਿਨ ਨੂੰ ਅਸੀਂ ਜੀ ਦੇ ਆ ਅਸੀਂ ਨਹੀਂ ਸਮੋਤੀਆਂ ਸੰਗਤਾਂ ਦੀਆਂ ਵਾ ਆਉ ਆਪਾਂ ਆਣ ਕੇ ਹੱਥੀਂ ਸੇਵਾ ਕਰਕੇ ਆਪਣੀਆਂ ਝੋੜੀਆਂ ਭਰੀਏ ਗੁਰੂ ਪਾਤਸ਼ਾਹ ਜਿੱਤੇ ਪੰਜਵੇਂ ਪਾਤਸ਼ਾਹ ਨੇ ਇੱਕ ਪਾਰੇ ਤਿਆਰ ਕਰਕੇ ਗੁਰੂ ਗ੍ਰੰਥ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਲਿਆਂਦਾ ਉਥੇ ਅੱਜ ਵੀ ਵੇਖੋ ਸ੍ਰੀ ਅਕਾਲ ਤਖਤ ਸਾਹਿਬ ਦੇ ਥੱਲੜੇ ਬੰਨੇ ਜਿਹੜੇ ਗੁਰੂ ਪਾਤਸ਼ਾਹ ਦੇ ਪਲੰਘੇ ਦੇ ਥੱਲੜੇ ਬੰਨੇ ਅੱਜ ਵੀ ਚਾਦਰ ਵਿਛੀ ਹੁੰਦੀ ਆ ਉਹ ਚਾਦਰ ਤੇ ਮਹਾਰਾਜ ਪੰਜਵੇਂ ਪਾਤਸ਼ਾਹ ਨੇ ਆਪਣਾ ਪ੍ਰਕਾਸ਼ ਕੀਤਾ ਉਥੇ ਪਲੰਘੇ ਤੇ ਗੁਰੂ ਪਾਤਸ਼ਾਹ ਦਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਅੱਜ ਵੀ ਬੜੀ ਸ਼ਰਧਾ ਦੇ ਨਾਲ ਪਾਵਨਾ ਦੇ ਨਾਲ ਦਰਬਾਰ ਸਾਹਿਬੋਂ ਸਾਰੇ ਨਗਰ ਕੀਰਤਨ ਨਿਕਲਦੇ ਨੇ ਜੋ ਪਹਿਲਾ ਪ੍ਰਕਾਸ਼ ਦਾ ਜਿਹੜਾ ਧਿਆੜੇ ਨੂੰ ਮੁੱਖ ਰੱਖਦੇ ਆ ਹੋਇਆ ਸਮੂਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣੀ ਚਾਹੁੰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਾਰੇ ਪਾਸੇ ਫੁੱਲਾਂ ਦੀ ਸਜਾਵਟ ਕੀਤੀ ਜਾ ਰਹੀ ਹੈ ਜੀ ਹਰਮੰਦਰ ਸਾਹਿਬ ਦੇ ਦਰਬਾਰ ਸਾਹਿਬ ਦੇ ਤਕਰੀਬਨ ਸਾਰੇ ਬੰਨੇ ਜਿੰਨੇ ਵੀ ਆ ਉੱਥੇ ਸਜਾਵਟ ਕੀਤੀ ਜਾ ਰਹੀ ਆ ਅਕਾਲ ਤਖਤ ਸਾਹਿਬ ਤੇ ਸਜਾਵਟ ਕੀਤੀ ਰਹੀ ਆ ਜਿੱਥੇ ਵੀ ਗੁਰੂ ਪਾਤਸ਼ਾਹ ਦਾ ਪ੍ਰਕਾਸ਼ ਚੱਲ ਰਿਹਾ ਉੱਥੇ ਸਜਾਵਟ ਕੀਤੀ ਜਾ ਰਹੀ ਆ ਤੁਹੇ ਆਰ ਕੇ ਵੇਖੋ ਕਿਤੇ ਸੋਹਣੇ ਵਧੀਆ ਨਜ਼ਾਰਾ ਵੱਜਾ ਹੋ ਜੀ ਬਹੁਤ ਆਨੰਦ ਆ ਰਿਹਾ